ਫਾਜ਼ਿਲਕਾ ਦੇ ਪਿੰਡ ਮਹਾਤਮ ਨਗਰ ਵਿੱਚ ਵੀ ਹੜ੍ਹ ਕਾਰਨ ਇੱਕ ਪਰਿਵਾਰ ਦਾ ਪੱਕਾ ਮਕਾਨ ਡਿੱਗ ਗਿਆ। ਇਸ ਮੌਕੇ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਹੜ੍ਹ ਕਾਰਨ ਉਹਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਹਨ। ਇਸ ਤੋਂ ਇਲਾਵਾ ਉਹਨਾਂ ਦਾ ਇੱਕ ਪੱਕਾ ਮਕਾਨ ਡਿੱਗ ਗਿਆ ਹੈ। ਉਹਨਾਂ ਨੇ ਸਰਕਾਰ ਤੋਂ ਉਹਨਾਂ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਦੇਣ ਦੀ ਮੰਗ ਕੀਤੀ ਹੈ।
ਮੇਰਾ ਨਾਮ ਗੁਰਵਿੰਦਰ ਸਿੰਘ, ਪਿਤਾ ਦਾ ਨਾਮ ਸਤਨਾਮ ਸਿੰਘ। ਆ ਜੋ ਕਿ ਸਾਡਾ ਕਮਰਾ ਡਿੱਗ ਗਿਆ ਸੀਗਾ ਤੇ ਚਾਰ ਦੀਵਾਰੀ ਵੀ ਘਰ ਦੀ ਸਾਰੀ ਡਿੱਗ ਗਈ ਸੀਗੀ ਤੇ ਘੱਟ ਤੋਂ ਘੱਟ 8-9 ਫੁੱਟ ਪਾਣੀ ਚੱਲਦਾ ਰਿਹਾ ਘਰ ਦੇ ਬੈਕ ਸਾਈਡ ਸਾਰਾ ਪਾਣੀ ਚਾਰ ਚੁਫੇਰੇ। ਅੰਦਰ ਤੋਂ ਹੀ ਤਰੇੜਾਂ ਆ ਗਈਆਂ, ਜੋ ਮਿੱਟੀ ਸਾਰੀ ਬੈਠ ਗਈ ਸੀ ਅੰਦਰੋਂ ਤੇ ਕਮਰਾ ਵੀ ਡਿੱਗ ਗਿਆ ਪੂਰੀ ਤਰ੍ਹਾਂ, ਦੀਵਾਰਾਂ ਵੀ, ਤੇ ਝੋਨਾ ਜਿਹੜਾ ਹੈਗਾ ਸੀਗਾ ਉਹ ਵੀ ਪੂਰੀ ਤਰ੍ਹਾਂ ਬਰਬਾਦ ਹੋ ਗਿਆ। 20 ਤੋਂ 25 ਦਿਨ ਪਾਣੀ ਰਿਹਾ ਸੀਗਾ ਘਰ ਦੇ ਚਾਰ ਚੁਫੇਰੇ ਪਾਣੀ। ਹੋਰ ਤਾਂ ਕੁਛ ਨਹੀਂ, ਬਸ ਫਸਲ ਹੋਈ ਆ ਖਰਾਬ ਤੇ ਕਮਰਾ ਡਿੱਗਿਆ, ਚਾਰ ਦੀਵਾਰੀ ਆ। ਮੰਗ ਇਹ ਕਰਦੇ ਆ ਕਿ ਪ੍ਰਸ਼ਾਸਨ ਸਾਨੂੰ ਕਮਰਾ ਦੇਵੇ, ਜੋ ਸਾਡਾ ਨੁਕਸਾਨ ਹੋਇਆ ਫਸਲ ਦਾ, ਕਮਰਿਆਂ ਦਾ, ਜੋ ਵੀ ਆ, ਸਾਨੂੰ ਸਹਾਇਤਾ ਕੀਤੀ ਜਾਏ। ਮਦਦ ਅਜੇ ਤੱਕ ਤਾਂ ਕੁਛ ਨਹੀਂ ਮਿਲੀ ਸਮਾਜ ਸੇਵਾ ਵੱਲੋਂ। ਬਾਕੀ ਜਿਹੜੇ ਵੀਰ ਆਉਂਦੇ ਆ, ਆ ਕੇ ਦੇਖ ਕੇ ਜਾਣ ਮੌਕੇ ਤੇ, ਜੋ ਵੀ ਉਹਨਾਂ ਦਾ ਇੱਛਾ ਉਹ ਸੇਵਾ ਕਰ ਸਕਦੇ। ਕੋਈ ਨਵਾਂ ਬਣਵਾਉਣ ਤੇ 1.5 ਕੁ ਲੱਖ ਤਾਂ ਆ ਹੀ ਜਾਂਦਾ ਹੈ। ਹਾਂਜੀ, ਸਾਨੂੰ ਲੱਖ 1.5 ਲੱਖ ਤੋਂ ਪਲੱਸ ਹੀ ਦਿੱਤੇ ਆ, ਕਿਉਂਕਿ ਚਾਰ ਦੀਵਾਰੀ ਵੀ ਡਿੱਗ ਗਈ ਹੈ ਸਾਰੀ ਤੇ ਕਮਰਾ ਵੀ ਡਿੱਗ ਗਿਆ। ਫਸਲ 4 ਕਿੱਲੇ ਸੀਗਾ ਝੋਨਾ, ਬਿਲਕੁਲ ਬਰਬਾਦ ਹੋ ਗਿਆ। ਉੱਤੇ ਅਜੇ ਤੱਕ ਪਤਾ ਹੀ ਨਹੀਂ ਲੱਗਦਾ ਕਿ ਇੱਥੇ ਕੁਝ ਬੀਜਿਆ ਸੀ ਜਾਂ ਨਹੀਂ ਬੀਜਿਆ। ਹਾਂਜੀ, ਬਿਲਕੁਲ ਸਾਫ਼ ਹੋ ਗਿਆ, ਬਿਲਕੁਲ ਧਰਤੀ ਦਿਖਦੀ ਹੈ। ਹੁਣ ਪਾਣੀ ਘੱਟ ਗਿਆ, ਕੁਛ ਜਗ੍ਹਾ ਤੇ ਸੁੱਕ ਗਿਆ, ਕੁਛ ਜਗ੍ਹਾ ਤੇ ਅਜੇ ਖੜਿਆ ਪਾਣੀ।